ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹ ਤਿੰਨ ਨਕਾਬਪੋਸ਼ਾਂ ਦੇ ਕਾਰਨਾਮੇ ਸੁਣ ਤੁਸੀਂ ਵੀ ਦੰਗ ਰਹਿ ਜਾਓਗੇ। ਆਮ ਬੰਦੇ ਨੂੰ ਤਾਂ ਭਾਰਤ ਦੇ ਕਿਸੇ ਕੋਨੇ ਤੋਂ ਸਮਾਨ ਲਿਆਉਣਾ ਔਖਾ ਹੋ ਜਾਂਦਾ, ਪਰ ਇਹ ਨੌਜਵਾਨ ਬਾਰਡਰੋਂ ਪਾਰ ਡਰੋਨ ਜ਼ਰੀਏ ਇੱਕ ਅਜਿਹਾ ਸਮਾਨ ਭਾਰਤ ਲੈ ਕੇ ਆਉਂਦੇ ਸੀ ਜਿਸ ਨੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ। ਜਿਸ ਤੋਂ ਬਾਅਦ jalandhar ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਨੇ ਇਹਨਾਂ ਦੇ ਕਾਰਨਾਮਿਆਂ ਦਾ ਪਰਦਾਫਾਸ਼ ਕਰ ਦਿੱਤਾ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਅੱਗੇ ਜੋ ਇਹਨਾਂ ਦੇ ਬਾਰੇ ਖੁਲਾਸੇ ਕੀਤੇ ਉਹ ਸੁਣੋ।
ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਇਹ ਏਡੀਸੀ ਇਨਵੈਸਟੀਗੇਸ਼ਨ ਤੇ ਸੀਆਈਏ ਕਰ ਰਹੇ ਸੀਗੇ, ਪੰਦਰਾਂ ਵੀਹ ਦਿਨ ਤੋਂ ਲੱਗੇ ਹੋਏ ਸੀਗੇ। ਇੱਕ ਜੱਸਾ ਨਾਮ ਦਾ ਵਿਅਕਤੀ ਹੈ, ਅਠਤਾਲੀ ਸਾਲ ਦੀ ਉਮਰ ਹੈ, ਹਰੀਕੇ ਦਾ ਰਹਿਣ ਵਾਲਾ, ਇਹਨੂੰ ਫੜਿਆ ਸੀਗਾ। ਸਤਾਰਾਂ ਅਠਾਰਾਂ ਇਹਦੇ ਤੇ ਮੁਕੱਦਮੇ ਦਰਜ ਹੈ, ਐਨਡੀ ਦੇ, ਅਟੈਂਪਟ ਟੂ ਮਰਡਰ ਤੇ ਆਰਮਸ ਐਕਟ ਦੇ ਕਾਫੀ ਪਰਚੇ ਦਰਜ ਹੈ। ਤੇ ਗੋਬਿੰਦਵਾਲ ਜੇਲ੍ਹ 'ਚ ਬੰਦ ਸੀਗਾ, ਕੁਝ ਦੇਰ ਪਹਿਲਾਂ ਆਇਆ ਸੀ। ਗੋਬਿੰਦਵਾਲ ਜੇਲ੍ਹ 'ਚ ਰਹਿ ਕੇ ਇਹਦੇ ਕੁਝ ਸੰਪਰਕ ਅਕ੍ਰੋਸ ਦਾ ਬਾਰਡਰ ਹੋ ਗਏ ਸੀਗੇ ਪਾਕ ਸਮਗਲਰਸ ਤੋਂ। ਡਰੋਨ ਰਾਹੀਂ ਛੇ ਸੌਰਟੀਜ਼ ਇਹਨਾਂ ਨੇ ਮੰਗਾਈਆਂ, ਉਹਦੇ ਵਿੱਚੋਂ ਕੁਝ ਡਰੱਗਸ ਵੀ ਸੀਗੀ ਤੇ ਵੈਪਨਸ ਵੀ ਸੀਗੇ। ਤੇ ਇਹਦੇ ਅੱਗੇ ਦੋ ਐਸੋਸੀਏਟਸ ਸੀਗੇ, ਉਹਨਾਂ ਨੂੰ ਵੀ ਫੜ ਲਿਆ ਗਿਆ। ਤਿੰਨ ਬੰਦਿਆਂ ਤੋਂ ਅਹ, ਦੋ ਬੱਤੀ ਬੋਰ ਦੇ ਪਿਸਟਲ ਮਿਲੇ, ਰਿਕਵਰ ਹੋਏ। ਇੱਕ ਸਟਾਰ ਤੀਹ ਬੋਰ ਦਾ ਸਟਾਰ ਪਿਸਟਲ ਰਿਕਵਰ ਹੋਇਆ। ਇਹ ਉਸੇ ਪਿੰਡ ਦਾ ਰਹਿਣ ਵਾਲਾ ਜਿ- ਜਿੱਥੇ ਲਖਵੀਰ ਲੰਡਾ ਜਿਹੜਾ ਗੈਂਗਸਟਰ ਬੈਠਾ ਹੈ ਅਹ, ਕੈਨੇਡਾ, ਉਧਰ ਉਸ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਆਪਸ 'ਚ, ਇਨ ਦੋਨਾਂ ਦੀ ਆਪਸ 'ਚ ਫਿਸ਼ਰੀ ਦੇ ਠੇਕੇ, ਮੱਛੀ ਦੇ ਠੇਕੇ ਲੈ ਕੇ, ਕੰਟਰੈਕਟ ਨੂੰ ਲੈ ਕੇ ਲੜਾਈ ਹੋ ਗਈ ਸੀ। ਲੰਡੇ ਨੇ ਇਹਦੇ ਫਰਸਟ ਕਜ਼ਨ ਨੂੰ ਗੋਲੀਆਂ ਮਰਵਾਈਆਂ ਸੀਗੀਆਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਤਰਨ ਤਾਰਨ, ਜਿਹਦੀ ਮੌਤ ਹੋ ਗਈ ਸੀ। ਜਿਨ੍ਹਾਂ ਨੇ ਮਾਰੀਆਂ ਸੀਗੀਆਂ ਉਹ ਫੜੇ ਗਏ ਸੀ ਕਪੂਰਥਲੇ। ਤੇ ਜੱਸਾ ਜਿਹੜਾ ਹੈ ਉਹ ਪਲਾਨ ਕਰ ਰਿਹਾ ਸੀਗਾ ਲੰਡੇ ਦੇ ਤਿੰਨ ਐਸੋਸੀਏਟਸ ਨੂੰ ਐਲੀਮੀਨੇਟ ਕਰਨ ਲਈ, ਜਿਹੜੇ ਐਸੋਸੀਏਟਸ ਆਇਡੈਂਟੀਫਾਈਡ ਹੈ ਅਹ, ਮੋਗਾ, ਫਰੀਦਕੋਟ ਆਲੇ ਦੁਆਲੇ ਦੇ ਤਰਨ ਤਾਰਨ ਦੇ ਰਹਿਣ ਵਾਲੇ। ਤੇ ਸੁਖਪ੍ਰੀਤ ਹੈ ਜਿਹੜਾ ਇਹਦਾ ਕਜ਼ਨ ਸੀਗਾ, ਜਿਹਨੂੰ ਅਹ, ਲੰਡੇ ਨੇ ਐਲੀਮੀਨੇਟ ਕੀਤਾ ਸੀਗਾ।
ਇਹਨਾਂ ਦੇ ਪਹਿਲਾਂ ਕਿੰਨੇ ਪਰਚੇ ਦਰਜ ਨੇ?
ਅਹ, ਜਿਹੜੇ ਦੋ ਦੇ ਐਸੋਸੀਏਟਸ ਪਕੜੇ ਹੈ, ਇਹਦਾ ਸ਼ਾਮ ਤੱਕ ਡਿਟੇਲ ਆਪਾਂ ਸ਼ੇਅਰ ਕਰ ਲਾਂਗੇ। ਜਿਹੜਾ ਜੱਸਾ ਹੈ ਉਹਦੇ ਤੇ ਸਤਾਰਾਂ ਪਰਚੇ ਦਰਜ।
ਹਾਂ, ਕਿੱਥੋਂ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ?
ਇਹਦੀ ਅਲੱਗ-ਅਲੱਗ ਜਗ੍ਹਾ ਤੋਂ, jalandhar ਤੋਂ ਗ੍ਰਿਫਤਾਰ।
ਇਹਨਾਂ ਦੇ ਹੋਰ ਮੈਂਬਰ ਵੀ ਹੈ ਸਰ?
ਹੋਰ ਵੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਇਹ ਤਾਂ ਫਰਸਟ ਫੇਜ਼ ਸੀਗਾ।
ਇਹ ਕਦੋਂ ਗ੍ਰਿਫਤਾਰ ਕੀਤੇ?
ਇਹ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਕੀਤੇ ਹੈ, ਅਲੱਗ-ਅਲੱਗ ਜਗ੍ਹਾ ਤੇ ਕੀਤੇ ਹੈ। ਇਹ ਫਰਸਟ ਫੇਜ਼ ਸੀਗਾ, operation still going on.
Remand ਲੈ ਲਿਆ ਸਰ?
Remand ਲੈ ਲਿਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਤਿੰਨ ਦਿਨ ਦਾ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨਾਂ ਨੌਜਵਾਨਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਮਾਮਲਿਆਂ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।